ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਜਿਹੜਾ ਅਮਰੀਕਾ ਦੇ ਅੰਦਰ, ਵਾਸ਼ਿੰਗਟਨ DC ਦੇ ਅੰਦਰ ਜਿਹੜਾ ਰੈਫਰੈਂਡਮ ਹੋਇਆ, ਕਿੰਨਾ ਕੁ ਜ਼ਿਆਦਾ ਖਤਰਨਾਕ ਹੈ ਗੋਦੀ ਮੀਡੀਆ ਵਾਸਤੇ, ਪੂਰੇ ਭਾਰਤ ਵਾਸਤੇ ਤੇ ਮੋਦੀ ਸਰਕਾਰ ਵਾਸਤੇ। ਅਸੀਂ ਦੇਖਾਂਗੇ ਕਿ ਗੁਰਪਤਵੰਤ ਸਿੰਘ ਪੰਨੂ, ਜਿਹੜੇ ਕਿਹਾ ਜਾਂਦਾ ਹੈ ਕਿ ਲੀਡਰ ਨੇ ਇਹ ਸਿੱਖ ਫਾਰ ਜਸਟਿਸ ਦੇ, ਉਹ ਬਿਆਨ ਦੇ ਰਹੇ ਨੇ, ਉਹ ਸਟੇਟਮੈਂਟ ਦੇ ਰਹੇ ਨੇ ਤੇ ਬਹੁਤ ਹੀ ਤਗੜੀ ਸਟੇਟਮੈਂਟ ਹੈ। ਇੱਕ ਉਹਨਾਂ ਨੇ ਖਤਰੇ ਦੀ ਘੰਟੀ ਵਜਾਈ ਹੈ। ਕਿਹਦੇ ਵਾਸਤੇ? ਨਰਿੰਦਰ ਮੋਦੀ ਵਾਸਤੇ, ਮੋਦੀ ਸਰਕਾਰ ਵਾਸਤੇ, RSS ਵਾਸਤੇ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਔਰ ਮੇਰੇ ਨਾਲ ਮੌਜੂਦ ਨੇ ਜਿਹੜਾ ਐਸ ਟਾਈਮ ਖਾਲਿਸਤਾਨ ਦੀ ਤਹਿਰੀਕ ਦੇ ਉੱਤੇ ਵੱਧ ਕੇ ਜਿਹੜਾ ਨਾ ਉਹ ਕੰਮ ਕਰਦੇ ਪਏ ਨੇ ਔਰ ਵੱਧ ਚੜ੍ਹ ਕੇ ਕਰਦੇ ਪਏ ਨੇ, ਗੁਰਪਤਵੰਤ ਸਿੰਘ ਪੰਨੂ ਸਾਹਿਬ। ਮੈਨੂੰ ਅਕਸਰ ਇਹਨਾਂ ਦਾ ਨਾਂ ਲੈਣ ਲੱਗੇ ਮੇਰਾ ਮੂੰਹ 'ਚ ਫੰਬਲ ਹੋ ਜਾਂਦਾ ਹੁੰਦਾ ਹੈ, ਲੇਕਿਨ ਬੜੀ ਮੁਸ਼ਕਿਲ ਨਾਲ ਮੈਂ ਯਾਦ ਕੀਤਾ ਹੈ। ਮੈਂ ਤੁਹਾਨੂੰ ਮੁਖਾਤਬ ਸਿਰਫ ਪੰਨੂ ਸਾਹਿਬ ਕਹਿ ਕੇ ਕਰਾਂਗੀ। ਪੰਨੂ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਬਹੁਤ ਤੁਹਾਨੂੰ ਮੁਬਾਰਕ ਹੋਵੇ ਇਸ ਰੈਫਰੈਂਡਮ ਦੀ ਕਿ ਬੜਾ ਕਾਮਯਾਬ ਰੈਫਰੈਂਡਮ ਹੋਇਆ ਹੈ। ਲੇਕਿਨ ਇੱਥੇ ਪਹਿਲਾ ਸਵਾਲ ਮੈਂ ਤਿੱਖਾ ਕਰਾਂਗੀ ਕਿ ਇਹ ਰੈਫਰੈਂਡਮ ਜਿਹੜਾ ਹੈ ਉਹ ਹਕੂਮਤੀ ਸਤਹ ਦੇ ਉੱਤੇ ਇੰਨਾ ਤਸਲੀਮ ਸ਼ੁਦਾ ਨਹੀਂ ਹੈ, ਤੇ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਰੈਫਰੈਂਡਮ ਕੋਈ ਕਾਨੂੰਨੀ ਹੈਸੀਅਤ ਜਾਂ ਸਟੇਟਸ ਰੱਖਦਾ ਹੈ? ਔਰ ਤੁਸੀਂ ਖੁਦ ਵੀ ਕਹਿੰਦੇ ਆ ਇਹ ਚੀਜ਼ ਕਿ ਇਹ ਰੈਫਰੈਂਡਮ ਜਿਹੜਾ ਹੈ, ਇਹ ਸਿੱਖਾਂ ਦੀ ਆਵਾਜ਼ ਹੈ।
ਦੇਖੋ, ਇਹ ਸਵਾਲ ਜਿਹੜਾ ਤੁਸੀਂ ਮੈਨੂੰ ਪੁੱਛਿਆ, ਇਹ ਸਵਾਲ ਤੁਸੀਂ ਹਿੰਦੁਸਤਾਨ ਦੀ ਅੱਤਵਾਦੀ ਹਕੂਮਤ ਨਰਿੰਦਰ ਮੋਦੀ ਨੂੰ ਪੁੱਛੋ ਕਿ ਜੇ ਇਹ ਰੈਫਰੈਂਡਮ ਦੀ ਕੋਈ ਅਹਿਮੀਅਤ ਨਹੀਂ ਹੈ, ਤਾਂ ਫਿਰ ਉਹਨਾਂ ਨੇ ਆਪਣੇ ਰਾਅ ਦੇ ਏਜੰਟ ਬਾਹਰ ਭੇਜ ਕੇ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕਿਉਂ ਕੀਤਾ? ਫਿਰ ਉਹ ਆਪਣੇ ਰਾਅ ਦੇ ਏਜੰਟਸ ਤੇ ਕਾਉਂਸਲਰਸ ਦੇ ਵਿੱਚੋਂ ਦੀ ਡੈਥ ਸਕੁਐਡਸ ਭੇਜ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕਰਦੇ ਪਏ ਹੈ? ਜਾਂ ਸਾਡੇ UK ਦੇ ਕੋਆਰਡੀਨੇਟਰ ਭਾਈ ਪਰਮਜੀਤ ਸਿੰਘ ਪੰਮਾ ਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕਰਦੇ ਪਏ ਹੈ? ਜਿਹੜਾ ਅਨਅਫੀਸ਼ੀਅਲ ਰੈਫਰੈਂਡਮ ਹੁੰਦਾ ਹੈ, ਜਦੋਂ ਕੋਈ ਵੀ ਹਕੂਮਤ, ਜਿੱਦਾਂ ਹਿੰਦੁਸਤਾਨ ਦੀ ਹੈ, ਜਿਨ੍ਹੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ ਤੇ ਉਹਨਾਂ ਨੇ ਉੱਥੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਹੈ, ਜਿਹੜੀ ਜੂਨ 1984 ਚ ਸ਼ੁਰੂ ਹੋਈ ਸੀ, ਔਰ ਜਦੋਂ ਇੱਕ ਹਥਿਆਰਬੰਦ ਸੰਘਰਸ਼ ਸਿੱਖ ਪੰਥ ਨੇ ਪੰਜਾਬ ਦੇ ਵਿੱਚ ਲੜਿਆ ਤੇ ਜਿਹੜਾ ਉਹਨਾਂ ਦਾ ਬਣਦਾ ਯੋਗਦਾਨ ਸੀ, ਉਸ ਵਕਤ ਉਹਨਾਂ ਨੇ ਖਾਲਿਸਤਾਨ ਦੀ ਨੀਹਾਂ ਆਪਣੇ ਖੂਨ ਦੇ ਨਾਲ ਪੱਕੀਆਂ ਕਰ ਦਿੱਤੀਆਂ। ਜਿਹੜਾ ਇਹ ਸਮਾਂ ਹੈ ਖਾਲਿਸਤਾਨ ਰੈਫਰੈਂਡਮ ਦਾ ਤੇ ਅਨਅਫੀਸ਼ੀਅਲ ਦਾ, ਇਹ ਦੁਨੀਆ ਦੇ ਵਿੱਚ ਇੱਕ ਕੈਂਪੇਨ ਹੈ, ਇੱਕ ਮੁਹਿੰਮ ਹੈ, ਜਿਹੜੀ ਕਿ ਹਿੰਦੁਸਤਾਨ ਨੇ ਜੋ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਹੈ, ਜੋ ਉਹ ਆਪਣੇ ਆਪ ਨੂੰ ਇੱਕ ਡੈਮੋਕ੍ਰੈਟਿਕ ਤੇ ਪੀਸਫੁਲ ਨੇਸ਼ਨ ਦੱਸਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਨੂੰ ਐਕਸਪੋਜ਼ ਕਰਨਾ ਹੈ ਤੇ ਆਪਣਾ ਜਿਹੜਾ right to self determination the case ਹੈ, ਉਹ ਸਾਰੀ ਦੁਨੀਆ ਦੇ ਸਾਹਮਣੇ ਰੱਖਣਾ ਹੈ ਤੇ ਉਸ ਦੇ ਵਿੱਚ ਅਸੀਂ ਬਿਲਕੁਲ ਕਾਮਯਾਬ ਹੋ ਰਹੇ ਹਾਂ।
نہیں، ایہدا مطلب ایہہ ہے کہ مطلب کوئی نہ کوئی جیہڑا نتیجہ ہے اس ریفرنڈم دا لازمی نکلے گا۔ ویسے مینوں ایہہ سوال کرنا نہیں چاہیدا کیونکہ نتیجے مینوں ویسے وی نظر آ رہے نیں۔
اس ریفرنڈم دا نتیجہ ایہہ نکلے گا کہ ایہہ آر پار دی جنگ ہے۔ ایہہ اوہ جنگ نہیں گی پنجاب نوں بھارت دے قبضے چوں آزاد کرواؤن والی، جیہڑی کہ یا ہندوستان اس نوں روک لے گا تے یا فیر پریزیڈنٹ ٹرمپ دے کہن دے اتے جداں پاکستان تے ہندوستان دی جنگ ختم ہوئی سی، اوداں ختم ہو جائے گی۔ ایہہ جنگ مکے گی ساڈی زندگی دے نال، یا اسیں رہاں گے تے جنگ جتاں گے، تے یا فیر ہندوستان دی جیہڑے ٹینک ہے اوہ ساڈے اپروں دی نکلن گے، تاں ہی ایہہ جنگ مکے گی۔ اور ایہہ جنگ صرف آزادی دے نال مکے گی۔
اچھا پنوں صاحب، مینوں اس چیز دا میں تہاڈے کول پچھنی ہے چیز اک ایہہ کہ آہ جیہڑا راجناتھ ہے، ایہہ راجناتھ اس طرح دے بیانات دیندا پھردا ہے کہ جی سندھ جیہڑا نا اوہ تہاڈے کولوں اسیں لے لینا ہے، سندھ جیہڑا ہے اوہ بھارت دا حصہ ہے اور بھارت دے وچ جو جو کچھ ہو رہیا ہے اوہدے اتے بھارت دی کوئی نظر نہیں ہیگی، لیکن ساری نظر، سارا فوکس پاکستان والے پاسے کیوں رکھیا ہویا ہے؟
دیکھو، ایہدی ذمہ واری تے ہن پاکستان دی جیہڑی ہیگی آ فوج تے پاکستان دی سرکار دی بندی ہے۔ جدوں لگاتار تہاڈے تے الزام لگائے جاندے آ اور ہمیشہ ہی آپاں ہمیشہ ڈیفینسو ایکشن چ رہندے آں یا ڈیفینسو موڈ چ رہندے آں، تے اوہ ہندوستان دا تے جیہڑا ایہہ اتوادی سسٹم ہے ہندوتوا دا، ایہہ اوہناں دا DNA ہے کہ جیہڑا تے اوہناں دی گل سندا ہے تے اگیوں چپ کردا ہے یا ہیٹھاں ہو جاندا ہے تے اوہنوں اوہ ہور جھکاؤندے آ تے گوڈیاں دے بھار لے کے آؤندے آ۔ پر جیہڑا اوہناں دے سامنے کھڑ کے، ہن میں تہانوں چائنا the example دین ڈیا، 55,000 جیہڑا سکوئر کلومیٹر the area اوہناں نے دبیا وا تے 2020 دے وچ اوہناں دے فوجی جیہڑے آ ہندوستان دے، چائنا نے جیہڑے آ اوہ مار مکائے آ۔ تے ہندوستان نے کی کر لیا؟ اوہ لگاتار منتاں ہی کری جاندا چائنا دیاں، جی ساڈے نال ٹیبل تے بیٹھ جاؤ، ایہہ ایریا تسیں لے لو، ساڈی ہن پیس ہو گئی آپس دے وچ۔ جیہڑا ہندوستان تے ہندوتوا اتواد دا چہرہ ہے، ایہہ صرف تے صرف جدوں ایہناں دا تسیں سامنے کھلو کے مقابلہ کرو گے، جیویں اسیں کردے ہاں، ساڈے کول کوئی فوج نہیں گی، ساڈے کول کوئی ہتھیار نہیں گے، پر اسیں اوہناں دے سامنے نہ کدی ہیٹھاں جھکے آں، نہ جھکاں گے، آزادی تک لڑدے رہاں گے۔ کیونکہ پاکستان ਸਾਡੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ ਨਨਕਾਣਾ ਸਾਹਿਬ। ایہدے چ میں راجناتھ نوں تے ہندوستان دی جیہڑی ہیگی ہے ਸਰਕਾਰ، اس نوں اک گل تہاڈے راہیں کہنا چاہندا۔ سندھ تے قبضہ کرنا تاں بہت دور دی گل ہے، سندھ ਤੇ قبضہ کرنا بہت دور دی گل ہے۔ اوہ 1 ਇੰਚ ਪਾਕਿਸਤਾਨ ਦੀ ਹੱਦ 'ਚ ਨਨਕਾਣਾ ਸਾਹਿਬ والے ਪਾਸੇ ਆ ਕੇ ਵਿਖਾ دین ਤੇ اوتھے ایہہ ਮੈਂ ਦੱਸ ਸਕਦਾ ਔਰ ਮੈਂ ਤੁਹਾਨੂੰ ਇਹ ਤੁਹਾਡੇ ਰਾਹੀਂ ਅੱਜ ਪਾਕਿਸਤਾਨ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਦੁਨੀਆ ਦੇ ਵਿੱਚ ਇਹ ਦਸਤੂਰ ਹੈ ਡਿਫੈਂਸ ਦਾ, ਕਿਉਂਕਿ ਪਾਕਿਸਤਾਨ ਨਹੀਂ ਹਮਲਾ ਕਰਦਾ ਪਿਆ। ਜੇ ਤੁਸੀਂ ਆਪਣੀ ਡਿਫੈਂਸ ਕਰਨੀ ਹੈ ਤੇ ਤੁਸੀਂ ਦੁਨੀਆ ਦੇ ਵਿੱਚੋਂ ਦੀ ਜਿਹਨੂੰ ਫਾਰਨ ਫਾਈਟਰਸ ਕਹਿੰਦੇ ਆ, ਤੁਹਾਨੂੰ ਉਹ ਲੱਭਣ ਦੀ ਜ਼ਰੂਰਤ ਨਹੀਂ ਪੈਣੀ। ਤੁਸੀਂ ਅੱਜ ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਫੌਜ ਇੱਕ ਵਾਰਾਂ ਇਸ ਗੱਲ ਦੇ ਉੱਤੇ ਅਹਿਦ ਕਰ ਲੇ, ਇਸ ਗੱਲ ਤੇ ਵਾਅਦਾ ਕਰੇ ਕਿ ਦੁਨੀਆ 'ਚ ਜਿੱਥੇ ਵੀ ਸਿੱਖ ਵਸਦਾ ਹੈ ਜਾਂ ਜਿਹੜਾ ਹਿੰਦੁਸਤਾਨ ਦੇ ਕਬਜ਼ੇ ਵਾਲਾ ਪੰਜਾਬ ਦਾ ਸਿੱਖ ਹੈ, ਉਹ ਪਾਕਿਸਤਾਨ ਦੇ ਵਿੱਚ ਆਵੇ, ਪਾਕਿਸਤਾਨ ਉਹਨੂੰ ਫੌਜ ਦੀ ਟ੍ਰੇਨਿੰਗ ਦੇਗਾ ਤੇ ਪਾਕਿਸਤਾਨ ਦੀ ਫੌਜ ਦੇ ਨਾਲ ਰਲ ਕੇ ਅਸੀਂ ਹਿੰਦੁਸਤਾਨ ਦੇ ਖਿਲਾਫ ਲੜਾਂਗੇ। ਸਿੰਧ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਦਿੱਲੀ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ 24 ਘੰਟੇ 'ਚ ਚੜ੍ਹਾ ਦਿਆਂਗੇ।
ਅੱਛਾ ਪੰਨੂ ਸਾਹਿਬ, ਮੈਨੂੰ ਇਹ ਚੀਜ਼ ਦੱਸੋ, ਤੁਸੀਂ ਵੈਸੇ ਬੜੀ ਜਜ਼ਬਾਤੀ ਗੁਫ਼ਤਗੂ ਕਰਦੇ ਆ, ਔਰ ਇਹ ਵੀ ਦੱਸੋ ਕਿ ਆਖਿਰਕਾਰ ਇਹ ਜਿਹੜਾ ਭਾਰਤ ਹੈ, اوہ ਇਸ ਖਾਲਿਸਤਾਨੀ ਤਹਿਰੀਕ ਨੂੰ ਆਪਣੇ ਵਾਸਤੇ ਇੱਕ ਸਿਕਿਉਰਿਟੀ ਦਾ ਖਤਰਾ ਕਿਉਂ ਸਮਝਦਾ ਹੈ?
ਉਹ ਖਤਰਾ ਜਿਹੜਾ ਸਮਝਦਾ ਹੈ, ਉਹ ਕਿਉਂਕਿ ਬਾਹਰ ਨਹੀਂ ਦੁਨੀਆ ਸਮਝਦੀ। ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਜਿਹੜੀ ਪੰਜਾਬ ਹੈ ਇਸ ਵਕਤ ਜਿਹਦੇ ਤੇ ਕਬਜ਼ਾ ਕੀਤਾ ਹੋਇਆ ਹਿੰਦੁਸਤਾਨ ਨੇ, ਉਹਨਾਂ ਨੂੰ ਉੱਥੇ ਦੀ ਨਬਜ਼ ਪਤਾ ਹੈ, ਉਹਨਾਂ ਨੂੰ ਉੱਥੇ ਦੀ ਇੰਟੈਲੀਜੈਂਸ ਪਤਾ ਹੈ ਕਿ ਜੇ ਅੱਜ ਸਿਰਫ ਰੈਫਰੈਂਡਮ ਵੀ ਉੱਥੇ ਹੋ ਜੇ ਤੇ 90% ਪੰਜਾਬ ਦਾ, ਚਾਹੇ ਕੋਈ ਸਾਡਾ ਹਿੰਦੂ ਭਰਾ ਹੈ, ਚਾਹੇ ਸਿੱਖ ਹੈਗੇ ਆ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚਨ ਹੈ, ਉਹ ਹਿੰਦੁਸਤਾਨ ਨਾਲ ਨਹੀਂ ਰਹਿਣਾ ਚਾਹੁੰਦੇ, ਉਹ ਅਲੱਗ ਮੁਲਕ ਖਾਲਿਸਤਾਨ ਬਣਾਉਣਾ ਚਾਹੁੰਦੇ ਆ। ਤੇ ਆਟਵਾ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਹਿੰਦੂ ਪੰਜਾਬੀ ਭਰਾ ਉੱਥੇ ਆਏ ਸੀ, ਜਿਹੜੇ ਕਿ ਵੋਟ ਪਾਉਣਾ ਚਾਹੁੰਦੇ ਸੀ। ਪਰ ਜਿਹੜਾ ਗਲੋਬਲ ਖਾਲਿਸਤਾਨ ਰੈਫਰੈਂਡਮ ਚੱਲਦਾ ਪਿਆ, ਉਹ ਸਿਰਫ ਸਿੱਖ ਪਾ ਸਕਦੇ ਆ, ਕਿਉਂਕਿ ਉਹਨਾਂ ਤੇ ਤਸ਼ੱਦਦ ਹੋਇਆ ਤੇ ਉਹ ਬਾਹਰ ਆਏ ਆ। ਇਸ ਵਕਤ ਹਿੰਦੁਸਤਾਨ ਨੂੰ ਪਤਾ ਹੈ, ਜਿੰਨੀ ਦੇਰ ਤੱਕ ਪੰਜਾਬ ਤੇ ਉਹ ਕਬਜ਼ਾ ਕਰ ਰੱਖਿਆ ਉਹਨਾਂ ਨੇ, ਓਨੀ ਦੇਰ ਤੱਕ ਇਹ ਹਿੰਦੁਸਤਾਨ ਦਾ ਨਕਸ਼ਾ ਜੋ ਅੱਜ ਦੀ ਤਰੀਕ 'ਚ ਰਹੇਗਾ। ਜਿੱਦਣ ਅਸੀਂ ਪੰਜਾਬ ਨੂੰ ਹਿੰਦੁਸਤਾਨ ਦੇ ਕਬਜ਼ੇ 'ਚੋਂ ਆਜ਼ਾਦ ਕਰਾ ਲਿਆ, ਜਿਹੜਾ ਅੱਜ ਯੂਨੀਅਨ ਆਫ ਸਟੇਟ ਤੇ ਯੂਨੀਅਨ ਆਫ ਇੰਡੀਆ ਦਾ ਨਕਸ਼ਾ ਹੈ, ਇਹ ਦੁਨੀਆ ਦੇ ਨਕਸ਼ਿਆਂ ਤੋਂ ਮਿਟ ਜਾਏਗਾ।
ਅੱਛਾ, ਅੱਗੇ ਇਸ ਖਾਲਿਸਤਾਨੀ ਰੈਫਰੈਂਡਮ, ਜਿਹੜਾ ਕਾਮਯਾਬ ਰੈਫਰੈਂਡਮ ਹੋਇਆ ਹੈ, ਅੱਗੇ ਦੀ ਕੀ ਪਲੈਨਿੰਗ ਹੈ, ਮਤਲਬ ਅੱਗੇ ਕੀ ਹੋਣ ਜਾ ਰਿਹਾ ਹੈ?
ਦੇਖੋ, ਖਾਲਿਸਤਾਨ ਰੈਫਰੈਂਡਮ ਜਿਹੜਾ ਹੈ, ਹਜੇ ਤਕਰੀਬਨ ਤਕਰੀਬਨ 40% ਜਾਂ ਉਸ ਤੋਂ ਵੀ ਘੱਟ ਹਜੇ ਪੂਰਾ ਹੋਇਆ ਹੈ, ਕਿਉਂਕਿ ਅਸੀਂ ਬੜੇ ਸਟੈਪ ਦੇ ਹਿਸਾਬ ਦੇ ਨਾਲ, ਸਾਨੂੰ 2-3 ਮਹੀਨੇ ਲੱਗਦੇ ਆ ਕਿਸੇ ਵੀ ਜਗ੍ਹਾ ਦੇ ਉੱਤੇ ਜਾ ਕੇ ਸੈਂਟਰ ਲਗਾਉਣ ਦੀ, ਉੱਥੇ ਜਾ ਕੇ ਕੰਪੇਨ ਕਰਕੇ, ਲੋਕਾਂ ਨੂੰ ਐਜੂਕੇਟ ਕਰਕੇ, ਕਿਉਂਕਿ ਇੰਡੀਆ ਦਾ ਜਿਹੜਾ ਨੈਰੇਟਿਵ ਹੈ, ਹਿੰਦੁਸਤਾਨ ਦਾ ਨੈਰੇਟਿਵ ਹੈ, ਉਹ ਤੋੜਨ ਵਾਸਤੇ ਸਾਨੂੰ ਹਰ ਜਗ੍ਹਾ ਤੇ ਜਾ ਕੇ ਸਮਾਂ ਲੱਗਦਾ ਹੈ। ਨਤੀਜਾ ਤੁਸੀਂ ਆਟਵਾ 'ਚ ਵੇਖ ਚੁੱਕੇ ਹੋ ਕਿ ਭਰੀ ਬਰਫ਼, ਮੀਂਹ ਤੇ ਬਿਲੋ ਫਰੀਜ਼ਿੰਗ ਟੈਂਪਰੇਚਰ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਧੀਆਂ, 1-1 ਸਾਲ ਦਾ ਬੱਚਾ, ਕੋਈ ਈਵਨ 6-6 ਵੀਕ ਦੇ ਬੱਚੇ ਜਿਹੜੇ ਆ, ਉਹਨਾਂ ਨੂੰ ਲੈ ਕੇ ਉਹਨਾਂ ਨੇ ਉੱਥੇ ਵੋਟਾਂ ਪਾਈਆਂ।
ਦੁਨੀਆ ਦੇ ਵਿੱਚ ਅਸੀਂ ਪਹਿਲਾਂ ਗਲੋਬਲ ਜਿਹੜਾ ਹੈ ਪੂਰੇ ਕੰਟੀਨੈਂਟਸ ਹੈ ਛੇ, ਉਹਦੇ ਵਿੱਚ ਅਸੀਂ ਇਹ ਰੈਫਰੈਂਡਮ ਕਰਵਾਵਾਂਗੇ। ਉਸ ਤੋਂ ਬਾਅਦ ਇਹੀ ਰੈਫਰੈਂਡਮ ਪੂਰੇ ਹਿੰਦੁਸਤਾਨ ਦੇ ਕਬਜ਼ੇ ਵਾਲੇ ਪੰਜਾਬ 'ਚ ਹੋਏਗਾ ਤੇ ਸਾਰੀਆਂ ਸਟੇਟਾਂ 'ਚ ਹੋਏਗਾ, ਜਿੱਥੇ ਉੱਥੇ ਸਿੱਖ ਜਿਹੜੇ ਹੈ, ਚਾਹੇ ਉਹ ਮਹਾਰਾਸ਼ਟਰਾ 'ਚ ਹੈ, ਚਾਹੇ ਬਿਹਾਰ 'ਚ ਹੈ, ਚਾਹੇ ਉੱਤਰ ਪ੍ਰਦੇਸ਼ 'ਚ ਹੈ, ਹਰ ਇੱਕ ਨੂੰ ਮੌਕਾ ਮਿਲੇਗਾ ਇਸ ਰੈਫਰੈਂਡਮ ਦੇ ਵਿੱਚ ਵੋਟ ਪਾਉਣ ਦਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਸਿੱਖਾਂ ਦੀ ਜਿਹੜੀ ਨਸਲ ਕੁਸ਼ੀ ਕੀਤੀ ਜਾ ਰਹੀ ਹੈ, ਸਿੱਖਾਂ ਦੇ ਨਾਲ ਜਿਹੜਾ ਧੱਕਾ ਕੀਤਾ ਜਾ ਰਿਹਾ ਹੈ, ਗੁਰਪਤਵੰਤ ਸਿੰਘ ਪੰਨੂ, ਉਹਨਾਂ ਦਾ ਜਿਹੜਾ ਬਿਆਨ, ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਹੈ, ਅਗਰ ਇਹ ਰੈਫਰੈਂਡਮ ਬਿਲਕੁਲ ਮਾਮੂਲੀ ਹੈ ਇੰਡੀਆ ਦੇ ਬਕੌਲ, ਤੇ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਸਿੱਖਾਂ ਦੇ ਲੀਡਰਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖਾਂ ਦੇ ਲੀਡਰਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ, ਪੰਨੂ ਜੀ ਨੂੰ ਅਟੈਕਸ ਕੀਤੇ ਜਾ ਰਹੇ ਨੇ, ਗੁਰਪਤਵੰਤ ਸਿੰਘ ਪੰਨੂ ਨੂੰ ਅਮਰੀਕਾ ਦੇ ਅੰਦਰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਮਰੀਕਾ ਫੁੱਲ ਤਕੜੀ ਸਪੋਰਟ ਕਰ ਰਿਹਾ ਪੰਨੂ ਜੀ ਨੂੰ। ਤੇ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਜਿਹੜੀ ਇੱਕ ਤਹਿਰੀਕ ਪੰਜਾਬ ਤੋਂ ਉੱਠੀ, ਜਿਹੜੀ ਇੱਕ ਤਹਿਰੀਕ ਚੰਦ ਸਿੱਖਾਂ ਨੇ ਉਠਾਈ, ਇਸ ਟਾਈਮ ਤੇ ਪੂਰੀ ਦੁਨੀਆ ਦੇ ਅੰਦਰ ਇੰਨੀ ਕੁ ਜ਼ਿਆਦਾ ਉਹਨੂੰ ਅਹਿਮੀਅਤ ਮਿਲ ਗਈ ਹੈ ਕਿ ਪੂਰੀ ਦੁਨੀਆ ਇਸ ਟਾਈਮ ਤੇ ਖਾਲਿਸਤਾਨ ਦੀ ਗੱਲ ਕਰ ਰਹੀ ਹੈ, ਪੂਰੀ ਦੁਨੀਆ ਇਸ ਟਾਈਮ ਤੇ ਖਾਲਸੇ ਰਾਜ ਦੀ ਗੱਲ ਕਰ ਰਹੀ ਹੈ। ਉਹ ਦਿਨ ਦੂਰ ਨਹੀਂ ਜਦੋਂ ਖਾਲਸਾ ਰਾਜ ਆਏਗਾ, ਜਦੋਂ ਖਾਲਿਸਤਾਨ ਆਏਗਾ। ਗੁਰਪਤਵੰਤ ਸਿੰਘ ਪੰਨੂ ਇਸ ਟਾਈਮ ਤੇ ਨਰਿੰਦਰ ਮੋਦੀ ਦੀ ਸਰਕਾਰ ਨੂੰ ਦਹਿਸ਼ਤਗਰਦ ਆਤੰਕਵਾਦੀ ਕਹਿ ਰਹੇ ਨੇ, ਇਹਦੇ ਅੰਦਰ ਕੋਈ ਦੋ ਰਾਏ ਨਹੀਂ ਹੈ। ਰਾਅ ਦੇ ਜਿਹੜੇ ਏਜੰਟ ਨੇ, ਉਹ ਅਮਰੀਕਾ ਦੇ ਅੰਦਰ ਜਾ ਕੇ, ਉਹ ਯੂਕੇ ਦੇ ਅੰਦਰ ਜਾ ਕੇ ਸਿੱਖਾਂ ਦੇ ਲੀਡਰਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਸਿੱਖਾਂ ਦੇ ਲੀਡਰਾਂ ਤੇ ਅਟੈਕ ਕਰਦੇ ਨੇ, ਉਹਨਾਂ ਦੀਆਂ ਫੈਮਲੀਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਥ੍ਰੈਟ ਕਰਦੇ ਨੇ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਇੰਡੀਆ ਇਸ ਟਾਈਮ ਤੇ ਇੰਨਾ ਕੁ ਜ਼ਿਆਦਾ ਬੌਖਲਾ ਗਿਆ ਹੈ, ਇੰਨੀ ਕੁ ਜ਼ਿਆਦਾ ਹਰਕਤਾਂ ਕਰ ਰਿਹਾ ਹੈ, ਉਹਨਾਂ ਦਾ ਜਿਹੜਾ ਇੱਕ ਘਿਨੌਣਾ ਚਿਹਰਾ ਹੈ, ਉਹ ਬੇਨਕਾਬ ਹੋ ਰਿਹਾ ਹੈ। ਤੁਸੀਂ ਦੇਖੋ, ਰਾਅ ਦੇ ਏਜੰਟ ਭੇਜ ਕੇ ਸਿੱਖਾਂ ਦੇ ਲੀਡਰਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਰੈਫਰੈਂਡਮ ਜਿਹੜਾ ਹੋਣ ਜਾ ਰਿਹਾ ਹੈ, ਜਿਹੜਾ ਰੈਫਰੈਂਡਮ ਹੋਇਆ ਵਾਸ਼ਿੰਗਟਨ ਡੀਸੀ ਦੇ ਅੰਦਰ, ਜਿਹੜੀ ਇੱਕ ਆਵਾਜ਼ ਸੀ, ਜਿਹੜੀ ਇੱਕ ਤਹਿਰੀਕ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਇਹ ਆਵਾਜ਼ ਇਸ ਟਾਈਮ ਤੇ ਪੂਰੀ ਦੁਨੀਆ ਦੇ ਹਰ ਇਨਸਾਨ ਦੇ ਅੰਦਰ ਪਾਈ ਜਾ ਰਹੀ ਹੈ। ਹਰ ਇਨਸਾਨ ਇਸ ਆਵਾਜ਼ ਨੂੰ ਸੁਣ ਰਿਹਾ ਹੈ ਤੇ ਇਸ ਆਵਾਜ਼ ਨੂੰ ਉਹ ਮਹਿਸੂਸ ਵੀ ਕਰ ਰਿਹਾ ਹੈ ਕਿ ਇਹਦੇ ਅੰਦਰ ਕਿੰਨੀ ਕੁ ਸੱਚਾਈ ਹੈ। ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਨਹੀਂ ਮਿਲੇ, ਸਿੱਖਾਂ ਨੂੰ ਹੁਣ ਤੱਕ ਧੱਕਾ ਕੀਤਾ ਗਿਆ। 88 ਦੇ ਅੰਦਰ ਅਸੀਂ ਦੇਖਿਆ ਜਿਹੜੇ ਸਿੱਖ ਸਰਦਾਰ ਓਵਰਸੀਜ਼ ਨੇ, ਬਹੁਤ ਮੁਸ਼ਕਲ ਦੇ ਨਾਲ ਪੰਜਾਬ ਛੱਡ ਕੇ, ਆਪਣੇ ਘਰ ਬਾਰ ਛੱਡ ਕੇ, ਆਪਣੀਆਂ ਉੱਥੇ ਜਿੰਨੀਆਂ ਵੀ ਜ਼ਮੀਨਾਂ ਸੀ, ਉਹ ਛੱਡ ਕੇ ਉਹ ਦੂਸਰੇ ਮੁਲਕਾਂ ਦੇ ਅੰਦਰ ਆ ਕੇ ਕੰਮ ਕਰਦੇ ਨੇ। ਉਹਨਾਂ ਨੂੰ ਬੈਨ ਕਰ ਦਿੱਤਾ ਗਿਆ ਕਿ ਪੰਜਾਬ ਦੇ ਅੰਦਰ ਉਹ ਨਹੀਂ ਜਾ ਸਕਦੇ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਭਾਰਤੀ ਮੀਡੀਆ ਕਿੰਨੇ ਕੁ ਘਿਨੌਣੀਆਂ ਹਰਕਤਾਂ ਕਰ ਰਿਹਾ ਹੈ ਰਾਅ ਦੇ ਜ਼ਰੀਏ, ਆਰਐਸਐਸ ਦੇ ਜ਼ਰੀਏ। ਤੇ ਤੁਸੀਂ ਪੰਨੂ ਜੀ ਦੀ ਸਟੇਟਮੈਂਟ ਸੁਣੀ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।